ਕਹਾਂ ਉਹ ਮੈਨੂੰ ਪ੍ਰਕਾਸ਼ ਜੀ ਹੈ ਸਾਡੇ ਗੇਟ ਵਾਲੇ ਨੂੰ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ ਮਲਮਾਨ ਔਰ ਉਹ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ ਤੇ ਕਹਿੰਦਾ ਕਿ ਮੈਂ ਫੋਰਸ ਫੁਲੀ ਕਾਲਜ ਅੰਦਰ ਆਣੇ ਆਣਾ ਤੇ ਉਹਨੂੰ ਸ਼ਰਾਬ ਪੀਤੀ ਹੋਈ ਹੈ ਕਾਰਨ ਦੱਸਿਆ ਕੋਈ ਅੰਦਰ ਆਉਂਦਾ ਨਹੀਂ ਉਹ ਕੰਨਾਈ ਮੈਂ ਬੜਾ ਪੁਰਾਣਾ ਸਟੂਡੈਂਟ ਆ ਮੇਰੀਆਂ ਜਿਆਦਾ ਜੁੜੀਆਂ ਮੈਂ ਵੀ ਇੱਥੇ ਮੇਰੇ ਕੋਲ 86 ਤੋਂ 89 ਤੱਕ ਪੜਿਆ ਬਾਅਦ 92 ਤੱਕ ਇੱਥੇ ਪੜਿਆ 33 ਸਾਲ ਹੋ ਗਿਆ ਮੈਂ ਇਸ ਨੂੰ ਇੰਨਾ ਐਜ਼ ਅ ਸਟੂਡੈਂਟ ਵੇਖਿਆ ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ ਜਿਨਿਕੇ ਮੇਰੀ ਜਾਣ ਪਈ ਸਰ ਕੋ ਭੁੱਲਣ ਬਜ ਵੀ ਕੀਤੀ ਉਹ ਵਾਰ ਮੈਂ ਦੱਸਦਾ ਇਹਨਾਂ ਕੀ ਕੀਤਾ ਫਿਰ ਗਾਣਾ ਗੜਦਾ ਇਹ ਕੁੜੀਆਂ ਦਾ ਗਾਣਾ ਗੜਦਾ ਸੀ ਸਦਾਰਾਂ ਦਾ ਗਾਣਾ ਗੜਦਾ ਸੀ ਤੇ ਕਦੀ ਹੀ ਕ੍ਰਿਸ਼ਨ ਨੂੰ ਗਾਣਾ ਗੜਦਾ ਸੀ ਫਿਰ ਉਹ ਗੇਟ ਤੇ ਆ ਕੇ ਤੇ ਦੇਖੋ ਇੱਕ ਮਹੀਨੇ ਚ ਪੱਦ ਲਾਤੀ ਇਹਨਾਂ ਤੇ ਫਿਰ ਇਹ ਹੋਣਿਆ ਫਿਰ ਇਹਨੂੰ ਫਿਰ ਜੋ ਚੋਕਾ ਕਾਰ ਕੋ ਵੀ ਪਜੀਏ ਜੇ ਨਹੀਂ ਕਾਰ ਨਹੀਂ ਪਣੀ ਕੋ ਕਾਰ ਕਾਰ ਕਦ ਕੀਆ ਕਾਰ ਸੀ ਉਹ ਫਿਰ ਇਹਨਾਂ ਬਸ ਬਸ ਦੇ ਤੇ ਸ਼ੀਸ਼ੇ ਦੇ ਮਾਰ ਕੇ ਸ਼ੀਸ਼ਾ ਤੋੜਦਾ ਪਾਸ ਤੇ ਸਤਾ ਲੱਗੇ ਕੋਣ ਆ ਪਤਾ ਨਹੀਂ ਉਹ ਅਰਬਨ ਸਿਟੀ ਦੇ ਤੁਹਾਨੂੰ ਚੌਂਕੀ ਵਾਲਿਆਂ ਨੇ ਪਟੋਲ ਉਹਨਾਂ ਦੀ ਕਾਰਵਾਈ ਨੂੰ ਕਿਉਂ ਤੇ ਪੁਲਿਸ ਕਾਰਵਾਈ ਠੀਕ ਸੀ ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜੇ ਸਰ ਕੋ ਗੱਡੀ ਵੀ ਮਾਰੀ ਇਹਨਾਂ ਗੇਟ ਦੇ ਨਾਲ ਹਾਂਜੀ ਗੇਟ ਤੇ ਗੱਡੀ ਮਾਰੀ ਗੇਟ ਖਰਾ ਅਰਧ ਹੰਸ ਹੋ ਗਿਆ ਉਹ ਹੁਣ ਹੁਣ ਠੀਕ ਕਰਾਵਾਂਗੇ ਜਿੱਦ ਤੱਕ ਫੋਟੋ ਕਿਚ ਕੇ ਦੇ ਦਿੱਤੇ ਠੀਕ ਹੈ ਕਾਰਵਾਈ ਤੁਹਾਡੇ ਵੱਲੋਂ ਕਰਾ ਦੇ ਆ ਤੁਸੀਂ ਆਪਾਂ ਤੇ ਪੁਲਿਸ ਨੂੰ ਦੇ ਤਾਂ ਹੈਂਡ ਓਵਰ ਕਰਤਾ ਅਨ ਅਨਡੈਂਟਿਫਾਈਡ ਬੰਦਾ ਸੀਗਾ ਤੇ ਇਹ ਸਾਡੇ ਕੋਲੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਐ ਅੰਦਰ ਆ ਕੇ ਗਾਲਾਂ ਕੱਢੀਆਂ ਸਹਰੇ ਆਨ ਕੀ ਮੰਗੀ ਕੀਤੀ ਹੈ ਕਹਤ ਹਾਂਜੀ ਮੰਗੀ ਕਰਦੇ ਆ ਪੁਲਿਸ ਨੂੰ ਪੁਲਿਸ ਨੂੰ ਮੰਗਾਤੇ ਆ ਕਿ ਇਹ ਜੰਸਰ ਨਹੀਂ ਆਣਾ ਚਾਹੀਦਾ ਇਹਨਾਂ ਦਾ ਘਰਵੋਇ ਹੋਣਾ ਚਾਹੀਦਾ ਇਹ ਸ਼ਰਾਬੀ ਸੀ 10 ਇਹ ਸ਼ਰਾਬੀ ਸੀ ਉਹਨਾਂ ਤੇ ਇਹ ਗੱਲ ਕਲੋਜ਼ ਕਰਦਾ ਕੋਲੈਜ ਐਗਜ਼ਾਮ ਹੋ ਰਿਹਾ ਤੁਸੀਂ ਵੀ ਫੁਟੇ ਜਾਈ ਸਾਹਮਣੇ ਹਾਂਜੀ ਫੂਰ ਹੈਡ ਫੁਟੇ ਜਾਈ ਨਾ ਮੁਸਰੀ ਗੇਟ ਦੀ ਜੋ ਰਿਕਾਰਡਿੰਗ ਆ ਗਈ ਤੁਹਾਨੂੰ ਦੇਵਾਂਗੇ ਆਪਾਂ ਉਨਨ ਮੈਂ ਕੁਝ ਜਲਦੀ ਬਤਾਣੇ ਤੇ ਸੋਚ ਰਹਾ ਮੇਰੇ ਕਿ ਇੱਕ ਨੌਜਵਾਨ ਜਿਹੜਾ ਉਹ ਲੜਵਾਜੀ ਕਰ ਰਿਹਾ ਹੈ ਜਾਮ ਲੱਗਾ ਦੋਹਾਂ ਸਾਈਡਾਂ ਤੇ ਤੇ ਮੈਂ ਮੌਕੇ ਤੇ ਆਣ ਕੇ ਦੇਖਿਆ ਬਿਰਨ ਕਰਦੇ ਗਾੜੀ ਉਹ ਥੋੜਾ ਉਹਨੂੰ 70 ਫੁੱਟ ਵੀ ਲੱਗੀ ਖੂਨ ਵਗ ਰਿਹਾ ਇਹੋ ਜਵਾਨ ਦਾ ਪਰ ਲੱਗਦਾ ਹੀ ਉਹਨੇ ਕੋਈ ਨਸ਼ੀਲੇ ਪਦਾਰਥਾ ਸੇਵਨ ਕੀਤਾ ਉਹਨੂੰ ਮੈਂ ਇਥੋਂ ਚੁੱਕ ਕੇ ਤੇ ਲਾਜ ਵਾਸਤੇ ਉਹਨੂੰ ਹਸਪੀਟਲ ਤੇ ਗਿਆ ਇਥੋਂ ਬਾਕੀ ਕੌਂਪੀਅਰ ਬੱਸ ਸਟੇਸ਼ਨ ਚ ਅਜੂਠਾ ਨੇ ਸਿਵਲ ਲੈਡਰੀ ਚ ਪੈਂਦਾ ਹੈ ਉਹਨੂੰ ਮੈਂ ਇੰਕੁਇਰੀਸ਼ਨ ਕਰਤੀ ਆ ਉਹ ਆ ਰਹੇ ਨੇ ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਕਰਦੇ ਨੇ ਕੋਈ ਇਥੇ ਕੋਈ ਕਿਸੇ ਹਜ਼ਰਾ ਦਾ ਕੋਈ ਇੰਜਰ ਨਹੀਂ ਆ ਦੂਸਰਾ ਬੰਦਾ ਕੋਈ ਨਹੀਂ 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 ਕੋਈ ਇਹੋ ਜੀ ਕੋਈ ਸੂਚਨਾ ਨਹੀਂ ਮਿਲੀ ਇੰਜਰ ਬਾਇਕ ਕੋਈ